ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Balwant Gargi ਜੀ ਦੀ ਇੱਕ ਹੋਰ ਕਹਾਣੀ, ਮਿਰਚਾਂ ਵਾਲਾ ਸਾਧ। ਬਾਬਾ ਢੇਰੂ ਮੰਨਿਆ ਹੋਇਆ ਘੋਰੀ ਤੇ ਹਠੀ ਸਾਧ ਸੀ। ਸਿੱਧਾਂ ਵਾਲੇ ਬੋਹੜ ਦੇ ਵੱਡੇ ਪੱਕੇ ਚੌਂਤਰੇ ਉੱਤੇ ਸਿਰਕੀਆਂ ਤੇ ਝਾਫੇ ਜੋੜ ਕੇ ਉਸਨੇ ਆਪਣਾ ਡੇਰਾ ਜਮਾਇਆ ਹੋਇਆ ਸੀ। ਬੋਹੜ ਦੇ ਅਨੇਕਾਂ ਡਾਹਣਿਆਂ ਵਿੱਚੋਂ ਦੋ ਮੋਟੇ ਡਾਹਣੇ ਪਿੰਡ ਵਾਲੇ ਪਾਸੇ ਦੁਸਾਂਗੜ ਵਾਂਗ ਫੈਲੇ ਹੋਏ ਸਨ, ਜਿਨ੍ਹਾਂ ਦੇ ਭਾਰੇ ਦਾੜ੍ਹੇ ਚੌਂਤਰੇ ਨਾਲ ਲੱਗਦੇ ਸਨ। ਉਹ ਕਿਸੇ ਪੁਰਾਣੇ ਮੰਦਰ ਦੇ ਦੁਆਰ ਵਾਂਗ ਉਸ ਦੇ ਡੇਰੇ ਦਾ ਮੱਥਾ ਬੰਨ੍ਹਦੇ ਸਨ। ਦਿਨ ਚੜ੍ਹਦੇ ਨੂੰ ਉਸ ਦੇ ਧੂਣੇ ਉੱਤੇ ਲੰਗੜਾ ਚਰੰਜੀ ਬਾਹਮਣ ਤੇ ਪਿੰਡ ਦਾ ਮੋੜੀ ਗੱਡ ਅੰਨ੍ਹਾ ਨੱਥੂ ਆ ਬੈਠਦੇ। ਨਾਲ ਹੀ ਦੋ ਤਿੰਨ ਨਿਖੱਟੂ ਅਮਲੀ ਭੰਗੜ ਵੀ ਆ ਜੁੜਦੇ। ਸਾਰਾ ਦਿਨ ਚਾਹ ਦਾ ਦੇਗਚਾ ਧੂਣੇ ਉੱਤੇ ਰਿੱਝਦਾ ਰਹਿੰਦਾ ਤੇ ਅਫੀਮ ਤੇ ਸੁੱਖੇ ਦੇ ਗੱਫੇ ਵਰਤਦੇ। ਬਾਬੇ ਦੇ ਕੋਲ ਮਿਰਚਾਂ ਦਾ ਇੱਕ ਕੁੱਜਾ ਵੀ ਸੀ। ਜਦੋਂ ਉਸਨੇ ਧੂਣੀ ਨੂੰ ਪ੍ਰਚੰਡ ਕਰਨਾ ਹੁੰਦਾ ਤੇ ਗਾਲਾਂ ਦਾ ਪ੍ਰਸ਼ਾਦ ਵੰਡਣਾ ਹੁੰਦਾ ਤਾਂ ਮਿਰਚਾਂ ਦੀ ਲੱਪ ਇਸ ਉੱਤੇ ਸੁੱਟ ਦਿੰਦਾ, ਜਿਸ ਨਾਲ ਹਵਾ ਵਿੱਚ ਕੌੜਾ ਧੂੰਆਂ ਚਿੜ-ਚਿੜ ਕਰਕੇ ਉੱਪਰ ਨੂੰ ਚੜ੍ਹਦਾ। ਉਹ ਆਖਦਾ, ਓਏ ਕਮਲਿਓ, ਮਿਰਚਾਂ 'ਚ ਬੜੀ ਤਾਕਤ ਹੁੰਦੀ ਹੈ। ਹੱਡਾਂ ਨੂੰ ਹਲਦੀ ਜੋੜਦੀ ਹੈ, ਪਰ ਦਿਲ ਤੇ ਦਿਮਾਗ ਨੂੰ ਤਰੌਟ ਦੇਣ ਲਈ ਮਿਰਚਾਂ। ਬਾਬੇ ਦੇ ਇਸ ਫਲਸਫੇ ਕਰਕੇ ਉਸ ਦਾ ਨਾਂ ਮਿਰਚਾਂ ਵਾਲਾ ਸਾਧ ਪੈ ਗਿਆ ਸੀ। ਜਦੋਂ ਕੋਈ ਬਾਣੀਆ ਸੱਟੇ ਦਾ ਦੜਾ ਪੁੱਛਣ ਆਉਂਦਾ ਤਾਂ ਬਾਬਾ ਮਿਰਚਾਂ ਧੂੜ ਕੇ ਪੱਕੀਆਂ ਗਾਲ੍ਹਾਂ ਕੱਢਦਾ। ਬਾਬੇ ਦੀਆਂ ਗਾਲ੍ਹਾਂ ਸਦਕਾ ਹੀ ਸੇਠ ਜਾਤੀ ਰਾਮ ਨੇ ਸੱਟੇ ਵਿੱਚ 3 ਲੱਖ ਰੁਪਇਆ ਕਮਾ ਲਿਆ ਸੀ। ਮੰਡੀਓਂ ਆਏ ਸੱਟੇਬਾਜ਼ ਅਫੀਮ ਤੇ ਚਰਸ ਦੀ ਭੇਟਾ ਚਾੜ੍ਹ ਕੇ ਮੱਥਾ ਟੇਕਦੇ। ਬਾਬਾ ਦਿਆਲ ਹੋ ਕੇ ਕੋਈ ਚੋਂਦਾ ਚੋਂਦਾ ਸ਼ਲੋਕ ਸੁਣਾਉਂਦਾ। ਉਹ ਇਸੇ ਨੂੰ ਸਿੱਧਾਂ ਦਾ ਵਰ ਸਮਝਦੇ। ਬਾਬਾ ਗੜਕੇਦਾਰ ਆਵਾਜ਼ ਵਿੱਚ ਗਾਲ੍ਹਾਂ ਸ਼ੁਰੂ ਕਰਦਾ, ਜੋ ਗੁਣ-ਗੁਣ ਵਿੱਚ ਗੁਆਚ ਜਾਂਦੀ, ਜਿਵੇਂ ਕੱਸੀ ਦਾ ਪਾਣੀ ਬੀਕਾਨੇਰ ਦੇ ਟਿੱਬਿਆਂ ਵਿੱਚ। ਜੋ ਚੀਜ਼ ਸਾਹਮਣੇ ਆਉਂਦੀ, ਬਾਬਾ ਉਸ ਨੂੰ ਗਾਲ੍ਹ ਵਿੱਚ ਵਲੇਟ ਕੇ ਸਵਾਲੀ ਭਗਤ ਦੇ ਗਿੱਟਿਆਂ ਵਿੱਚ ਮਾਰਦਾ। ਸੱਟਈ ਯਾਰ ਇਹਨਾਂ ਸ਼ਬਦਾਂ ਦੇ ਅਰਥ ਕੱਢ ਕੇ ਉਹਨਾਂ ਨੂੰ ਅੱਖਰਾਂ ਜਾਂ ਦੜੇ ਵਿੱਚ ਤਬਦੀਲ ਕਰ ਲੈਂਦੇ। ਸੇਠ ਜਾਤੀ ਰਾਮ ਨੂੰ ਬਾਬੇ ਨੇ ਪਿੱਤਲ ਦਾ ਚਿੱਬ ਖੜਿੱਬਾ ਕੌਲਾ ਮਾਰਿਆ ਸੀ ਤੇ ਨਾਲ ਹੀ ਉੱਚੀ ਸਾਰੀ ਗਾਲ੍ਹ ਕੱਢੀ। ਜਾਤੀ ਰਾਮ ਨੇ ਪਿੱਤਲ ਦਾ ਪਾਂਜਾ ਤੇ ਕੌਲੇ ਦਾ ਆਠਾ ਜੋੜ ਕੇ 58 ਦਾ ਦੜਾ ਜਾ ਲਾਇਆ। ਰਾਤ ਨੂੰ ਘੜਾ ਖੁੱਲ੍ਹਿਆ ਤਾਂ ਇਹੋ ਦੜਾ ਖੁੱਲ੍ਹਿਆ। ਜਾਤੀ ਰਾਮ ਦੇ ਵਾਰੇ ਨਿਆਰੇ ਹੋ ਗਏ।
ਇੱਕ ਹੋਰ ਸੱਟੇਬਾਜ਼ ਨੇ ਬਾਬੇ ਨੇ ਧੂਣੀ ਤੋਂ ਮੱਚਦੀ ਚੁਆਤੀ ਮਾਰੀ ਤੇ ਨਾਲ ਹੀ ਮਾਂ ਦੇ ਤਨੂਰ ਦੀ ਗਾਲ੍ਹ ਕੱਢੀ। ਇਸ ਸੱਟਈ ਨੇ ਚੁਆਤੀ ਦੇ 4 ਤੇ ਤਨੂਰ ਦੇ 13 ਜੋੜ ਕੇ 17 ਦਾ ਦੜਾ ਲਗਾਇਆ। ਅਗਲੇ ਦਿਨ ਦੜਾ ਖੁੱਲ੍ਹਿਆ ਤਾਂ 19 ਆਇਆ। ਸੇਠ ਨੂੰ ਹਜ਼ਾਰਾਂ ਦਾ ਘਾਟਾ ਪੈ ਗਿਆ। ਪਰ ਲੰਗੜੇ ਚਿਰੰਜੀ ਬਾਹਮਣ ਨੇ ਖਿਝ ਕੇ ਆਖਿਆ, ਕੰਜਰਾ, ਤੂੰ ਮਾਂ ਦਾ ਦੂਆ ਤਾਂ ਵਿੱਚ ਜੋੜਨਾ ਭੁੱਲ ਹੀ ਗਿਆ ਸੈਂ। ਬਾਬਾ ਢੇਰੂ ਪਿਛਲੇ 40 ਸਾਲਾਂ ਤੋਂ ਇਸੇ ਬੋਹੜ ਹੇਠਾਂ ਟਿਕਿਆ ਹੋਇਆ ਸੀ। ਕੌੜੀ ਬੋਲੀ, ਸੁੱਖੇ ਤੇ ਅਫੀਮ ਦੇ ਨਸ਼ੇ ਅਤੇ ਜਣੇ ਖਣੇ ਨਾਲ ਆਡਾ ਲਾਉਣ ਦੇ ਬਾਵਜੂਦ ਉਸ ਦੀ ਮਾਨਤਾ ਵੱਧਦੀ ਹੀ ਰਹੀ ਸੀ। ਜਵਾਨੀ ਵਿੱਚ ਬਾਬਾ ਊਠਾਂ ਦਾ ਚੋਰ ਸੀ। ਉੱਚਾ ਲੰਮਾ, ਟਾਂਗੇ ਵਰਗਾ ਅੜਬ ਜਵਾਨ। ਵੱਡੇ ਤੋਂ ਵੱਡਾ ਖੱਬੀ ਖਾਨ ਥਾਣੇਦਾਰ ਉਸ ਤੋਂ ਚੋਰੀ ਨਹੀਂ ਸੀ ਮਨਵਾ ਸਕਦਾ। ਸਾਰੇ ਥਾਣੇਦਾਰਾਂ ਨੂੰ ਫਤਿਹ ਕਰਕੇ ਇੱਕ ਦਿਨ ਉਸਨੇ ਭਗਵਾਂ ਚੋਲਾ ਪਾ ਲਿਆ ਤੇ ਸਿੱਧਾਂ ਵਾਲੇ ਬੋਹੜ ਹੇਠਾਂ ਆ ਬੈਠਿਆ। ਇੱਥੇ ਕਈ ਅਮਲੀ ਸੇਵਕ ਉਸ ਦੀਆਂ ਚਿਲਮਾਂ ਭਰਨ, ਸੁੱਖਾ ਰਗੜਨ ਤੇ ਚਾਹ ਛਕਣ ਲਈ ਆ ਜੁੜੇ। ਜਦੋਂ ਬਾਬੇ ਨੂੰ ਕਿਸੇ ਉੱਤੇ ਕਰੋਪੀ ਹੁੰਦੀ ਤਾਂ ਉਸ ਨੂੰ ਗਾਲ੍ਹਾਂ ਕੱਢਣੀਆਂ ਬੰਦ ਕਰ ਦਿੰਦਾ। ਇਸ ਦਾ ਅਰਥ ਸੀ ਕਿ ਹੁਣ ਉਹ ਸੇਵਕ ਇਸ ਡੇਰੇ ਵਿੱਚ ਨਹੀਂ ਠਹਿਰ ਸਕਦਾ। ਉਸ ਦੇ ਡੇਰੇ ਦਾ ਕੇਂਦਰ ਬਿੰਦੂ ਸੁੱਖਾ ਰਗੜਨ ਵਾਲਾ ਘੋਟਣਾ ਤੇ ਕੂੰਡਾ ਸੀ। ਉਸ ਨੇ ਜੰਡ ਦਾ ਇੱਕ ਮੋਟਾ ਲੰਮਾ ਜਾਤੂ ਛਾਂਗ ਕੇ ਇੱਕ ਪਾਸਿਓਂ ਗੋਲ ਕਰ ਲਿਆ ਸੀ ਤੇ ਦੂਜੇ ਸਿਰੇ ਵਿੱਚ ਸੱਲ ਕਢਵਾ ਕੇ ਸੰਗਲ ਨਾਲ ਬੋਹੜ ਦੇ ਡਾਹਣੇ ਉੱਤੇ ਬੰਨ੍ਹ ਦਿੱਤਾ ਸੀ। ਇਸ ਦੇ ਐਨ ਹੇਠਾਂ ਚੌਂਤਰੇ ਉੱਤੇ ਵੱਡਾ ਜੰਗੀ ਕੂੰਡਾ ਗੱਡ ਰੱਖਿਆ ਸੀ। ਇਸ ਘੋਟਣੇ ਉੱਤੇ ਰੰਗ ਬਰੰਗੀਆਂ ਲੀਰਾਂ ਤੇ ਟੱਲ ਬੰਨ੍ਹੇ ਹੋਏ ਸਨ। ਜਣਾ ਖਣਾ ਬਾਬੇ ਦੇ ਇਸ ਸਲੋਤਰ ਸਿੰਗ ਨੂੰ ਹੱਥ ਨਹੀਂ ਸੀ ਪਾ ਸਕਦਾ। ਕੇਵਲ ਉਸ ਦੇ ਗਾਲ੍ਹਾਂ ਨਾਲ ਚੰਡੇ ਖਾਸ ਚੇਲੇ ਹੀ ਇਸ ਨਾਲ ਸੁੱਖਾ ਰਗੜਦੇ। ਟੱਲਾਂ ਦੀ ਆਵਾਜ਼ ਸੁਣ ਕੇ ਬੋਹੜ ਉੱਤੇ ਬੈਠੀਆਂ ਗਿਰਝਾਂ ਉੱਡ ਜਾਂਦੀਆਂ। ਬਾਬੇ ਨੂੰ ਸੁੱਖੇ, ਅਫੀਮ ਤੇ ਚਰਸ ਦੀ ਘਾਟ ਨਹੀਂ ਸੀ ਅਤੇ ਨਾ ਹੀ ਸੇਵਕਾਂ ਦੀ। ਧੂਣੇ ਲਈ ਲੱਕੜਾਂ ਬਾਬਾ ਖੁਦ ਇਕੱਠੀਆਂ ਕਰਦਾ, ਕਿਉਂਕਿ ਲੱਕੜਾਂ ਚੋਰੀ ਕਰਨ ਜਾਂ ਕਿਸੇ ਗੁਹਾਰੇ ਨੂੰ ਪਾੜ ਲਾ ਕੇ ਪਾਥੀਆਂ ਕੱਢਣ ਦਾ ਆਨੰਦ ਬਾਬਾ ਆਪ ਮਾਣਦਾ ਸੀ। ਇਸ ਨਾਲ ਉਸ ਦਾ ਜਵਾਨੀ ਵੇਲੇ ਦਾ ਚੋਰੀ ਦਾ ਠਰਕ ਪੂਰਾ ਹੋ ਜਾਂਦਾ। ਬਾਬੇ ਦੇ ਡੇਰੇ ਤੋਂ ਪਰ੍ਹਾਂ ਸਰਕਾਰੀ ਬੀੜ ਸੀ। ਇਹ ਬੀੜ ਰਾਜੇ ਦੇ ਘੋੜਿਆਂ ਲਈ ਰਾਖਵਾਂ ਸੀ। ਇੱਥੇ ਹੋਰ ਕਿਸੇ ਨੂੰ ਵੜਨ ਦੀ ਆਗਿਆ ਨਹੀਂ ਸੀ। ਇਸ ਬੀੜ ਦੀ ਰਾਖੀ ਲਈ ਕਈ ਜਮਾਂਦਾਰ ਰੱਖੇ ਹੋਏ ਸਨ, ਜੋ ਚੋਰੀ ਡੰਗਰ ਚਾਰਨ ਆਏ ਪਾਲੀਆਂ ਨੂੰ ਫੜ ਲੈਂਦੇ ਤੇ ਫੀ ਡੰਗਰ ਦੇ ਹਿਸਾਬ ਚੱਟੀ ਭਰਵਾ ਕੇ ਛੱਡਦੇ। ਲਾਗਲੇ ਪਿੰਡਾਂ ਦੇ ਅਮਲੀ ਠਮਲੀ ਵੀ ਲੱਕੜਾਂ ਵੱਢਣ ਆਏ ਇਹਨਾਂ ਜਮਾਂਦਾਰਾਂ ਦੇ ਕਾਬੂ ਆ ਜਾਂਦੇ। ਪਰ ਬਾਬੇ ਢੇਰੂ ਨੂੰ ਕੌਣ ਰੋਕ ਸਕਦਾ ਸੀ? ਹਨੇਰੇ ਸਵੇਰੇ ਬਾਬਾ ਕੁਹਾੜੀ ਨਾਲ ਬੀੜ ਵਿੱਚੋਂ ਕੋਈ ਖੜ ਸੋਕੜ, ਲੱਕੜ ਜਾਂ ਮੋੜੀ ਵੱਢ ਲਿਆਉਂਦਾ। ਇਸ ਨਾਲ ਧੂਣਾ ਅੱਠੇ ਪਹਿਰ ਧੁਖਦਾ ਰਹਿੰਦਾ। ਜਦੋਂ ਇਹ ਬੀੜ ਠੇਕੇ ਉੱਤੇ ਚੜ੍ਹ ਗਿਆ ਤਾਂ ਠੇਕੇਦਾਰ ਨੇ ਸਿੱਧਾਂ ਵਾਲੇ ਡੇਰੇ ਤੋਂ ਕੁਝ ਦੂਰ ਕੱਚਾ ਕੋਠਾ ਛੱਤ ਕੇ ਲੱਕੜਾਂ ਦਾ ਵੱਡਾ ਟਾਲ ਲਗਾ ਲਿਆ। ਇਹ ਟਾਲ ਤਰ੍ਹਾਂ ਤਰ੍ਹਾਂ ਦੀਆਂ ਲੱਕੜਾਂ ਦਾ ਵੱਡਾ ਜ਼ਖੀਰਾ ਸੀ, ਜਿੱਥੋਂ ਗੱਡੇ ਭਰ ਭਰ ਕੇ ਮੰਡੀ ਨੂੰ ਜਾਂਦੇ। ਬਾਬਾ ਢੇਰੂ ਬੀੜ ਨੂੰ ਆਪਣਾ ਹੀ ਇਲਾਕਾ ਸਮਝਦਾ ਸੀ। ਠੇਕੇ ਉੱਤੇ ਚੜ੍ਹਨ ਨਾਲ ਬਾਬੇ ਨੂੰ ਇਉਂ ਲੱਗਿਆ ਜਿਵੇਂ ਕਿਸੇ ਨੇ ਉਸਦੇ ਧੂਣੇ ਉੱਤੇ ਪਾਣੀ ਡੋਲ੍ਹ ਦਿੱਤਾ ਹੋਵੇ। ਅਫੀਮ ਦੀ ਗੋਲੀ ਅੰਦਰ ਸੁੱਟ ਕੇ ਉਹ ਗੁਣਗੁਣੀ ਆਵਾਜ਼ ਵਿੱਚ ਗਰਜਿਆ, "ਲੋਹੜਾ ਆ ਗਿਆ, ਇਹ ਟੋਪੀ ਬਾਜ਼ਾਂ ਦੀ ਸਰਕਾਰ ਹੁਣ ਲੱਕੜਾਂ ਵੇਚ ਕੇ ਖਾਣ ਤੇ ਉਤਰ ਆਈ। ਹੁਣ ਇਸ ਨੇ ਨਹੀਂ ਰਹਿਣਾ।" ਚਰੰਜੀ ਲੰਗੜੇ ਨੇ ਹਾਮੀ ਭਰੀ, ਅੰਗਰੇਜ਼ ਜੰਗਲਾਂ ਨੂੰ ਪਾਲਦਾ ਰਿਹਾ। ਇਹ ਦਾਲ ਖਾਣੀ ਜਾਤ ਹਰ ਚੀਜ਼ ਨੂੰ ਵੇਚ ਵੱਟ ਕੇ ਟਕੇ ਖਰੇ ਕਰਨ ਉੱਤੇ ਲੱਗੀ ਹੋਈ ਏ। ਇਹ ਤਾਂ ਆਪਣੀ ਮਾਂ ਦੀ ਨੱਥ ਵੀ ਵੇਚ ਕੇ ਖਾ ਜਾਣ। ਅੰਨ੍ਹਾ ਨੱਥੂ ਕਰਕਿਆ, ਇਹ ਸਰਕਾਰ ਤਾਂ ਬਸ ਅੰਨ੍ਹੀ ਪੀਹੇ ਤੇ ਕੁੱਤੀ ਚੱਟੇ ਵਾਲੀ ਗੱਲ ਐ। ਇਸ ਪਿੱਛੋਂ ਉਸ ਤੇ ਚਰੰਜੀ ਟੱਲਾਂ ਵਾਲੇ ਸਲੋਤਰ ਦੁਆਲੇ ਸੁੱਖਾ ਰਗੜਨ ਬੈਠ ਗਏ। ਬਾਬੇ ਢੇਰੂ ਨੂੰ ਗਾਲ੍ਹਾਂ ਕੱਢਦੇ ਕੱਢਦੇ ਟੂਲੇ ਆਉਣ ਲੱਗੇ। ਇੱਕ ਵਾਰ ਦਿਨ ਛਿਪੇ ਜਦੋਂ ਬਾਬਾ ਕੁਹਾੜੀ ਚੁੱਕ ਕੇ ਲੱਕੜਾਂ ਲੈਣ ਗਿਆ ਤਾਂ ਠੇਕੇਦਾਰਾਂ ਦੇ ਕੁੱਤੇ ਨੇ ਉਸ ਦੀ ਲੱਤ ਫੜ ਲਈ। ਉਸ ਨੇ ਕੁਹਾੜੀ ਮਾਰੀ ਤੇ ਕੁੱਤਾ ਚੌਂ-ਚੌਂ ਕਰਦਾ ਨੱਸਿਆ। ਬਾਬੇ ਨੇ ਸੌ-ਸੌ ਗਾਲ੍ਹ ਕੱਢੀ, ਰੌਲਾ ਪੈ ਗਿਆ। ਠੇਕੇਦਾਰ ਨੇ ਬਾਬੇ ਦੀ ਲਾਹ-ਪਾਹ ਕੀਤੀ ਤਾਂ ਬਾਬੇ ਦਾ ਸੁਕੜੂ ਸਰੀਰ ਆਰੇ ਉੱਤੇ ਲੱਗੇ ਪੋਰੇ ਵਾਂਗ ਕੰਬਿਆ ਤੇ ਉਹ ਗੜਕਿਆ, "ਓਏ ਤੇਰੇ ਵਰਗੇ ਕਈ ਜੁੱਲੀ ਚੱਕਾਂ ਦੇ ਅਸੀਂ ਭੂਤਨੇ ਕੱਢੇ ਨੇ। ਫੂਕ ਮਾਰੀਏ ਤਾਂ ਤੇਰੀਆਂ ਲੱਕੜਾਂ ਦੀ ਟਾਲੜੀ ਨੂੰ ਭਸਮ ਕਰ ਦਈਏ। ਜੇ ਸਾਡੇ ਡੇਰੇ ਦੀ ਛਾਂ ਹੇਠ ਵਸਣਾ ਤਾਂ ਸੁੱਟ ਉਰਾਂ ਲੱਕੜਾਂ ਦਾ ਇੱਕ ਗੱਡਾ, ਨਹੀਂ ਤਾਂ ਤੁਖਮ ਨਾਸ ਕਰ ਦੂੰ।" ਇਸ ਪਿੱਛੋਂ ਬਾਬੇ ਨੇ ਤਲੀ ਉੱਤੇ ਮਿੱਟੀ ਦੀ ਚੂੰਡੀ ਰੱਖੀ ਤੇ ਫੂਕ ਮਾਰਨ ਲਈ ਅੱਖਾਂ ਅੱਡੀਆਂ। ਕਰਿੰਦਿਆਂ ਨੇ ਦੌੜ ਕੇ ਬਾਬੇ ਦਾ ਹੱਥ ਫੜ ਲਿਆ ਤੇ ਆਖਿਆ, "ਮਹਾਰਾਜ, ਐਡੀ ਕਰੋਪੀ ਨਾ ਦਿਖਾਓ।" ਠੇਕੇਦਾਰ ਨੇ ਗਲੋਂ ਬਲਾ ਟਾਲਣ ਲਈ ਟਾਲ ਤੋਂ ਇੱਕ ਖੜਪਾੜ ਚੁੱਕ ਕੇ ਬਾਬੇ ਅੱਗੇ ਸੁੱਟੀ। ਬਾਬੇ ਨੇ ਇਸ ਨੂੰ ਆਪਣੀ ਹਤਕ ਸਮਝਿਆ, ਕ੍ਰੋਧਵਾਨ ਹੋ ਕੇ ਬੋਲਿਆ, "ਸਿੱਧਾਂ ਵਾਲਾ ਬਾਬਾ ਤਾਂ ਇਸ ਡੱਕੇ ਉੱਤੇ ਧਾਰ ਵੀ ਨਹੀਂ ਮਾਰਦਾ। ਚੱਕ ਲੈ ਇਹ ਤੈਂਗੜੀ, ਪਾ ਦੇਈਂ ਇਸ ਨੂੰ ਆਪਣੀ ਬੇਬੇ ਦੇ ਸਿਵੇ ਤੇ। ਉਹ ਕੰਬਦਾ ਹੋਇਆ ਗਾਲ੍ਹਾਂ ਕੱਢਦਾ ਤੇ ਠੇਕੇਦਾਰ ਦੀ ਮਾਂ ਭੈਣ ਦੀਆਂ ਗਾਲ੍ਹਾਂ ਕੱਢਦਾ ਡੇਰੇ ਆ ਵੜਿਆ। ਠੇਕੇਦਾਰ ਦੇ ਟਾਲ ਵੱਲ ਮੂੰਹ ਕਰਕੇ ਉਹ ਹਰ ਰੋਜ਼ ਪੱਕੇ ਸ਼ਬਦਾਂ ਦਾ ਪਾਠ ਕਰਦਾ। ਜਦੋਂ ਲੱਕੜਾਂ ਦਾ ਕੋਈ ਗੱਡਾ ਟਾਲ ਤੋਂ ਮੰਡੀ ਵੱਲ ਜਾਂਦਾ ਤਾਂ ਉਹ ਧੂਣੇ ਉੱਤੇ ਚਿਮਟਾ ਖੜਕਾ ਕੇ ਤੇ ਮਿਰਚਾਂ ਦੀ ਲੱਪ ਸੁੱਟ ਕੇ ਸਰਾਪ ਦਿੰਦਾ। ਉਸ ਨੇ ਆਪਣੀ ਸਰਾਪ ਭਾਖਾ ਦਾ ਮੋਰਚਾ ਗੱਡ ਰੱਖਿਆ ਸੀ। ਉਸ ਦੀਆਂ ਗਾਲ੍ਹਾਂ ਦੇ ਤੀਰ ਤੁਫੰਗ ਠੇਕੇਦਾਰ ਦੇ ਟਾਲ ਵੱਲ ਚੱਲਦੇ, ਪਰ ਠੇਕੇਦਾਰ ਦਾ ਕੰਮ ਉਸੇ ਤਰ੍ਹਾਂ ਰਿੜ੍ਹ ਰਿਹਾ ਸੀ ਤੇ ਨਿੱਤ ਲੱਕੜਾਂ ਦੇ ਗੱਡੇ ਉਸੇ ਤਰ੍ਹਾਂ ਮੰਡੀ ਵੱਲ ਲੰਘਦੇ ਸਨ। ਬਾਬੇ ਨੇ ਆਪਣੇ ਸਰਾਪ ਦਾ ਪੱਕਾ ਕਰਨ ਲਈ ਤੇ ਠੇਕੇਦਾਰਾਂ ਦੇ ਬੀਜ ਨਾਸ ਕਰਨ ਲਈ ਜਲ ਧਾਰਾ ਆਰੰਭ ਲਿਆ। ਉਂਝ ਅੱਜ ਤੀਕ ਬਾਬੇ ਨੂੰ ਕਿਸੇ ਨੇ ਨਹਾਉਂਦੇ ਨਹੀਂ ਸੀ ਦੇਖਿਆ। ਅਫੀਮ ਸੁੱਖਾ ਛਕਣ ਤੇ ਭਸਮਾਂਤਰ ਭਾਖਾ ਦੇ ਉਚਾਰਨ ਤੋਂ ਛੁੱਟ ਉਹ ਕਿਸੇ ਹੋਰ ਕਰਮ ਯੁੱਧ ਵਿੱਚ ਕਦੇ ਨਹੀਂ ਸੀ ਜੂਝਿਆ। ਪਰ ਉਸ ਦੇ ਕੱਬੇ ਅੜਬ ਸੁਭਾਅ ਤੇ ਹਠ ਧਰਮੀ ਅੱਗੇ ਲੱਕੜਾਂ ਦਾ ਤੁੱਛ ਟਾਲ ਚੀਜ਼ ਹੀ ਕੀ ਸੀ। ਮਾਘ ਦੀ ਠੰਡ ਤੇ ਠੱਕੇ ਵਿੱਚ ਹੀ ਉਸਨੇ ਜਲਧਾਰਾ ਕਰਨ ਦਾ ਐਲਾਨ ਕਰ ਦਿੱਤਾ। ਰਾਤ ਵੇਲੇ 7 ਕੋਰੇ ਘੜੇ ਟੋਭੇ ਵਿੱਚੋਂ ਭਰ ਕੇ ਚੌਂਤਰੇ ਉੱਤੇ ਰੱਖੇ ਗਏ ਤੇ ਉਹਨਾਂ ਦੇ ਗਲਾਂ ਨੂੰ ਖੰਮਣੀਆਂ ਬੰਨ੍ਹ ਕੇ ਮੰਤਰ ਪੜ੍ਹੇ। ਤੜਕੇ 4 ਵਜੇ ਉਸਨੇ ਆਪਣੇ ਚੇਲਿਆਂ ਤੋਂ ਪਾਣੀ ਦੇ ਸੱਤੇ ਘੜੇ ਸਿਰ ਉੱਤੇ ਪਵਾ ਲਏ। ਠੁਰ-ਠੁਰ ਕਰਦਾ ਕੁੰਗੜਿਆ ਹੋਇਆ ਆਪਣੀ ਪਾਟੀ ਜੁੱਲੀ ਵਲੇਟ ਧੂਣੇ ਉੱਤੇ ਆ ਬੈਠਾ। ਅੱਜ ਬਾਬੇ ਨੇ ਗਾਲਾਂ ਦਾ ਪ੍ਰਸ਼ਾਦ ਕੁਝ ਵਧੇਰੇ ਹੀ ਵਰਤਾਇਆ। 11 ਵਜੇ ਨੂੰ ਬਾਬੇ ਨੂੰ ਕਈ ਛਿੱਕਾਂ ਆਈਆਂ ਤੇ ਜ਼ੋਰ ਦਾ ਤਾਪ ਚੜ੍ਹ ਗਿਆ। ਸ਼ਾਮ ਤੀਕ ਉਸ ਨੂੰ ਚਾਹ ਪਚਣੋਂ ਹਟ ਗਈ। ਸਾਰੇ ਚੇਲਿਆਂ ਨੂੰ ਫਿਕਰ ਪੈ ਗਿਆ। ਚਰੰਜੀ ਲੰਗੜਾ ਬੋਲਿਆ, ਨਾਗਣੀ ਦੇ ਪੁਜਾਰੀ ਵੀ ਕਦੇ ਜਲਧਾਰਾ ਕਰਦੇ ਨੇ? ਢੇਰੂ ਬਾਬੇ ਨੂੰ ਹੁਣ ਪਿੰਡ ਲੈ ਚੱਲੋ, ਇੱਥੇ ਤਾਂ ਠੱਕੇ ਨਾਲ ਹੀ ਮਰ ਜਾਊ। ਸੇਠ ਜਾਤੀ ਰਾਮ ਨੇ ਇਲਾਜ ਦੇ ਖਰਚ ਦਾ ਜ਼ਿੰਮਾ ਲਿਆ। ਮੋਟੀ ਰਜਾਈ ਤੇ ਲਾਲ ਗਦੈਲਾ ਲਿਆ ਕੇ ਬਾਬੇ ਨੂੰ ਲੋਕ ਮੰਜੀ ਉੱਤੇ ਪਾ ਕੇ ਪਿੰਡ ਦੇ ਦਰਵਾਜ਼ੇ ਵਿੱਚ ਲੈ ਗਏ। ਉੱਥੇ ਉਸ ਦੀ ਟਹਿਲ ਸੇਵਾ ਹੋਣ ਲੱਗੀ। ਥੋੜ੍ਹੇ ਦਿਨਾਂ ਵਿੱਚ ਬਾਬੇ ਦਾ ਤਾਪ ਉਤਰ ਗਿਆ। ਦਰਵਾਜ਼ੇ ਦੇ ਇੱਕ ਪਾਸੇ ਬਾਬੇ ਦਾ ਧੂਣਾ ਕਾਇਮ ਸੀ ਤੇ ਉਹ ਲਾਲ ਗੁਦੈਲੇ ਉੱਤੇ ਰਜਾਈ ਵਲੇਟੀ ਮਟੂਕਣੀ ਮਾਰੀ ਬੈਠਾ ਹੁੰਦਾ। ਦਰਵਾਜ਼ੇ ਵਿੱਚੋਂ ਦੀ ਗੋਹਾ ਕੂੜਾ ਲਿਜਾਂਦੀਆਂ ਤੀਵੀਆਂ ਤੇ ਪਾਲੀ ਮੁੰਡੇ ਲੰਘਦੇ। ਕਈ ਸ਼ਰਾਰਤੀ ਪਾਲੀ ਤੁਰੇ ਜਾਂਦੇ ਕੋਈ ਟਿਚਕਰ ਕਰਦੇ ਤਾਂ ਬਾਬਾ ਗਾਲਾਂ ਦਾ ਅਖੰਡ ਪਾਠ ਸ਼ੁਰੂ ਕਰ ਦਿੰਦਾ। ਗੋਹਾ ਕੂੜਾ ਕਰਨ ਵਾਲੀਆਂ ਤੀਵੀਆਂ ਮੂੰਹ ਉੱਤੇ ਪੱਲਾ ਲੈ ਕੇ ਕੋਲੋਂ ਦੀ ਲੰਘ ਜਾਂਦੀਆਂ।
ਇੱਕ ਦਿਨ ਤੜਕੇ ਲੰਘਦੇ ਹੋਏ ਪਾਲੀਆਂ ਨੇ ਜਦ ਟਿਚਕਰ ਕੀਤੀ ਤਾਂ ਬਾਬੇ ਨੇ ਕੋਈ ਉੱਤਰ ਨਾ ਦਿੱਤਾ। ਉਹ ਉਸੇ ਤਰ੍ਹਾਂ ਮਟੂਕਣੀ ਮਾਰੀ ਕੰਧ ਨਾਲ ਢੋਅ ਲਾਈ ਗਲੀ ਵੱਲ ਝਾਕਦਾ ਰਿਹਾ। ਜਦ ਖੰਗੂਰਾ ਮਾਰ ਕੇ ਦਾਤਣ ਕਰਦੇ ਹੋਏ ਨੰਬੜਦਾਰ ਨੇ ਬਾਬੇ ਨੂੰ ਫਤਿਹ ਬੁਲਾਈ ਤਾਂ ਵੀ ਉਹ ਉਸੇ ਤਰ੍ਹਾਂ ਅਹਿਲ ਬੈਠਾ ਝਾਕਦਾ ਰਿਹਾ। ਇਤਨੇ ਵਿੱਚ ਲੰਗੜਾ ਚਰੰਜੀ ਬਾਹਮਣ ਤੇ ਅੰਨ੍ਹਾ ਨੱਥੂ ਆ ਗਏ। ਉਹਨਾਂ ਦੀ ਬਿੜਕ ਸੁਣ ਕੇ ਵੀ ਬਾਬਾ ਉਸੇ ਤਰ੍ਹਾਂ ਟਿਕਟਿਕੀ ਲਾਈ ਬੈਠਾ ਰਿਹਾ। ਲੋਕ ਇਕੱਠੇ ਹੋ ਗਏ। ਚਰੰਜੀ ਬਾਹਮਣ ਨੇ ਬਾਬੇ ਨੂੰ ਮੋਢੇ ਤੋਂ ਹਲੂਣਿਆ ਤੇ ਇੱਕਦਮ ਪਿਛਾਂਹ ਹਟ ਗਿਆ। ਉਸਨੇ ਰਾਮ ਰਾਮ ਉਚਾਰਿਆ ਤੇ ਗੰਭੀਰ ਆਵਾਜ਼ ਵਿੱਚ ਆਖਿਆ, ਬਾਬਾ ਤਾਂ ਪੂਰਾ ਹੋ ਗਿਆ। ਸਾਰੇ ਪਿੰਡ ਨੇ ਹੌਂਕਾ ਭਰਿਆ। ਰਾਤ ਨੂੰ ਪਤਾ ਨਹੀਂ ਕਿਸ ਵੇਲੇ ਬਾਬਾ ਬੈਠਾ ਬੈਠਾ ਹੀ ਆਕੜ ਗਿਆ ਸੀ। ਪਿੰਡ ਦੇ ਲੋਕ ਇਕੱਠੇ ਹੋ ਕੇ ਉਸ ਦੇ ਦਾਹ ਸੰਸਕਾਰ ਦਾ ਪ੍ਰਬੰਧ ਕਰਨ ਲੱਗੇ। ਕਿਸੇ ਨੇ ਖੱਦਰ, ਕਿਸੇ ਨੇ ਫੁਲਕਾਰੀ ਤੇ ਸਭਨਾਂ ਘਰਾਂ ਨੇ ਇੱਕ ਇੱਕ ਲੱਕੜ ਉਸ ਦੀ ਚਿਤਾ ਲਈ ਭੇਂਟ ਕੀਤੀ। ਚਾਰ ਗੱਡੇ ਲੱਕੜਾਂ ਦੇ ਇਕੱਠੇ ਹੋ ਗਏ। ਸਭਨਾਂ ਨੇ ਇਹੋ ਸਲਾਹ ਕੀਤੀ ਕਿ ਬੋਹੜ ਲਾਗੇ ਹੀ ਬਾਬੇ ਦੀ ਸਮਾਧ ਬਣਾਈ ਜਾਵੇ। ਚਰੰਜੀ ਬਾਹਮਣ, ਅੰਨ੍ਹਾ ਨੱਥੂ ਤੇ ਅਮਲੀ ਭਗਤ ਮੂਹਰੇ ਹੋ ਕੇ ਹਿੱਸਾ ਲੈ ਰਹੇ ਸਨ। ਸੇਠ ਜਾਤੀ ਰਾਮ ਨੇ ਚੰਦਨ ਦੀ ਲੱਕੜ ਪਾਈ। ਸਮੱਗਰੀ ਵਿੱਚ ਘਿਓ, ਤਿਲ ਤੇ ਗੁੱਗਲ ਦਾ ਢੇਰ ਲੱਗ ਗਿਆ ਸੀ। ਸੂਰਜ ਅਸਤ ਹੋਣ ਤੋਂ ਪਹਿਲਾਂ ਬਾਬੇ ਦੀ ਚਿਤਾ ਦੇ ਭਾਂਬੜ ਬਲ ਉੱਠੇ। ਸਾਰੇ ਲੋਕ ਟੋਭੇ ਉੱਤੇ ਹੱਥ ਮੂੰਹ ਧੋ ਕੇ ਆਪੋ ਆਪਣੇ ਘਰੀਂ ਆ ਗਏ, ਪਰ ਚਰੰਜੀ ਤੇ ਨੱਥੂ ਚਿਤਾ ਦੀ ਰਾਖੀ ਬੈਠੇ ਰਹੇ। ਹਨੇਰੇ ਹੋਏ ਉਹ ਵੀ ਉੱਠ ਆਏ। ਅਗਲੇ ਦਿਨ ਸਵੇਰੇ ਖੇਤਾਂ ਨੂੰ ਪਾਣੀ ਲਾ ਕੇ ਮੁੜਦੇ ਜੱਟਾਂ ਦੇ ਦੋ ਮੁੰਡੇ ਸਿੱਧਾਂ ਵਾਲੇ ਡੇਰੇ ਕੋਲੋਂ ਦੀ ਲੰਘੇ। ਉਹਨਾਂ ਨੇ ਚਿਤਾ ਨੂੰ ਦੇਖਿਆ ਤੇ ਇਸ ਖਿਆਲ ਨਾਲ ਕਿ ਥੱਲੇ ਪਈਆਂ ਲੱਕੜਾਂ ਪੂਰੀ ਤਰ੍ਹਾਂ ਜਲ ਜਾਣ, ਅੰਗਿਆਰਾਂ ਵਾਲੀ ਸੁਆਹ ਨੂੰ ਡਾਂਗ ਨਾਲ ਫਰੋਲਿਆ। ਯਕਦਮ ਦੋਵੇਂ ਕੂਕਾਂ ਮਾਰਦੇ ਹੋਏ ਪਿੰਡ ਵੱਲ ਨੱਸ ਉੱਠੇ। ਦਰਵਾਜ਼ੇ ਵਿੱਚ ਬੈਠੇ ਲੋਕਾਂ ਨੇ ਉਹਨਾਂ ਨੂੰ ਸਾਹੋ ਸਾਹ ਹੋਏ ਵੇਖਿਆ ਤਾਂ ਦੋਹਾਂ ਮੁੰਡਿਆਂ ਨੇ ਇਹ ਖ਼ਬਰ ਸੁਣਾਈ, ਬਾਬੇ ਦਾ ਕੰਕਾਲ ਤਾਂ ਉਸੇ ਤਰ੍ਹਾਂ ਪਿਆ, ਲੱਕੜਾਂ ਮੱਚ ਕੇ ਸੁਆਹ ਹੋ ਗਈਆਂ। ਸਭ ਲੋਕ ਹੈਰਾਨ ਸਨ। ਸਾਰੇ ਇਕੱਠੇ ਹੋ ਕੇ ਸਿੱਧਾਂ ਵਾਲੇ ਡੇਰੇ ਵੱਲ ਤੁਰ ਪਏ। ਉਹਨਾਂ ਦੇਖਿਆ ਕਿ ਮੁੰਡਿਆਂ ਦੀ ਗੱਲ ਸੱਚੀ ਸੀ। ਸਾਰੇ ਜਣੇ ਆਪਣੇ ਆਪਣੇ ਲੱਖਣ ਲਾ ਰਹੇ ਸਨ। ਕੋਈ ਆਖਦਾ ਸੀ ਅਫੀਮ ਤੇ ਸੁੱਖੇ ਨਾਲ ਹੱਡੀਆਂ ਲੋਹਾ ਬਣ ਗਈਆਂ ਸਨ। ਕੋਈ ਆਖਦਾ ਜਲ ਧਾਰਾ ਅਧੂਰਾ ਰਹਿ ਗਿਆ ਸੀ।
ਤੇ ਇਹ ਉਸੇ ਦਾ ਫਲ ਸੀ। ਕੋਈ ਅਸਚਰਜ ਨਾਲ ਬੋਲਦਾ ਕਿ ਚਾਰ ਗੱਡਿਆਂ ਨਾਲ ਤਾਂ ਭਾਵੇਂ ਹਾਥੀ ਫੂਕ ਲਓ। ਬਾਬੇ ਦੀ ਆਤਮਾ ਅਜੇ ਸ਼ਾਂਤ ਨਹੀਂ ਸੀ ਹੋਈ। ਚਿਰੰਜੀ ਬਾਹਮਣ ਨੇ ਦਾਰਸ਼ਨਿਕ ਸੋਚ ਨਾਲ ਸਿਰ ਹਿਲਾਉਂਦੇ ਹੋਏ ਕਿਹਾ, ਬਾਬੇ ਦਾ ਕਿਰਿਆ ਕਰਮ ਪੂਰਾ ਹੋਣਾ ਚਾਹੀਦਾ ਹੈ, ਨਹੀਂ ਤਾਂ ਪਿੰਡ ਤੇ ਕੋਈ ਆਫਤ ਟੁੱਟੂਗੀ। ਅਜੀਬ ਜਾਪਦਾ ਸੀ ਕਿ ਬੁੱਢੇ ਦੀ ਦੇਹ ਹਾਲੇ ਤੀਕ ਪੂਰੀ ਤਰ੍ਹਾਂ ਸੜ ਕੇ ਢੇਰੀ ਨਹੀਂ ਸੀ ਹੋਈ, ਜਿਵੇਂ ਉਸ ਦੀ ਆਤਮਾ ਉਸੇ ਥਾਂ ਫਿਰਦੀ ਹੋਵੇ। ਕਾਣਾ ਨੱਥੂ ਬੋਲਿਆ, ਓਏ ਤੁਸੀਂ ਪੰਡਤਾਈ 'ਚ ਪੈ ਗਏ ਕਿ ਉਹ ਸਮੱਗਰੀਆਂ ਇਕੱਠੀਆਂ ਕਰਦੇ ਫਿਰਦੇ ਹੋ, ਜਾ ਕੇ ਬਾਬੇ ਦਾ ਮਿਰਚਾਂ ਵਾਲਾ ਕੁੱਜਾ ਲਿਆਓ। ਇੱਕ ਚੇਲਾ ਦੌੜਦਾ ਹੋਇਆ ਬੋਹੜ ਹੇਠ ਗਿਆ ਤੇ ਕੁੱਜਾ ਚੁੱਕ ਲਿਆਇਆ। ਚਿਰੰਜੀ ਨੇ ਮਿਰਚਾਂ ਦਾ ਕੁੱਜਾ ਚਿਤਾ ਉੱਤੇ ਉਲਟ ਦਿੱਤਾ। ਅੱਗ ਦਾ ਲਾਲ ਧੂੰਆਂ ਚਿੜ-ਚਿੜ ਕਰਦਾ ਅਸਮਾਨ ਨੂੰ ਚੜ੍ਹ ਗਿਆ ਤੇ ਚੁਫੇਰੀਂ ਕੌੜੀ ਬਾਸ ਫੈਲ ਗਈ। ਬਾਬੇ ਦੀ ਆਤਮਾ ਸ਼ਾਂਤ ਹੋ ਗਈ। ਧੰਨਵਾਦ ਜੀ। ਆਪ ਜੀ ਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।